ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੇ ਬਾਬਾ ਗੁਰਵਿੰਦਰ ਸਿੰਘ ਜੀ ਰਗੜੇ ਵਾਲੇ, ਸਾਡਾ ਦੋਨਾਂ ਦਾ ਇਰਾਦਾ ਬਣਿਆ ਦਰਬਾਰ ਸਾਹਿਬ ਜਾਣ ਦਾ। ਵੈਸੇ ਸਾਨੂੰ ਗੋਲਡਨ ਗੇਟ ਇੱਕ ਕੰਮ ਸੀਗਾ, ਗੋਲਡਨ ਗੇਟ ਤੋਂ ਕੰਮ ਆਪਣਾ ਕਰਕੇ ਤੇ ਉਦੋਂ ਬਾਅਦ ਵੈਸੇ ਤਾਂ ਅਸੀਂ ਮੁੜ ਆਉਣਾ ਸੀ, ਪਰ ਦਰਬਾਰ ਸਾਹਿਬ ਜਾਣ ਦੀ ਇੱਛਾ ਜਾਗੀ ਸਾਡੀ ਵੀ ਦਰਬਾਰ ਸਾਹਿਬ ਵੀ ਮੱਥਾ ਟੇਕ ਆਈਏ, ਤੇ ਦਰਬਾਰ ਸਾਹਿਬ ਮੱਥਾ ਟੇਕਣ ਚੱਲਦੇ ਹਾਂ। ਲਓ ਜੀ, ਹਾਲੇ ਦਸ ਕਿਲੋਮੀਟਰ ਵੀ ਨਹੀਂ ਆਏ ਤੇ ਬਾਬਾ ਜੀ ਹੁਣਾਂ ਨੂੰ ਭੁੱਖ ਤੇ ਤਿਹਾ ਲੱਗ ਗਈ ਹੈ। ਹਾਂਜੀ ਬਾਬਾ ਜੀ, ਕਿੱਥੇ ਚੱਲੇ ਆਪਾਂ ਅੱਜ?
ਬਾਬਾ ਜੀ, ਆਪਾਂ ਚੱਲੇ ਆਂ ਦਰਬਾਰ ਸਾਹਿਬ ਮੱਥਾ ਟੇਕਣ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿੱਦਾਂ ਬਣ ਗਿਆ ਸਬੱਬ ਬੈਠਿਆਂ ਬੈਠਿਆਂ?
ਬਸ ਆਪਾਂ ਬੈਠੇ ਸੀ ਤੇ ਮਨ ਜਿਹਾ ਕੀਤਾ, ਮੈਂ ਕਿਹਾ ਯਾਰ ਰੂਹ ਜੀ ਨਹੀਂ ਰਾਜੀ ਹੋਣ ਡਈ ਸੀ ਕਿਤੇ ਵੀ, ਉੱਥੇ ਵੀ ਬਹਿ ਗਏ ਸਾਰੀ ਦਿਹਾੜੀ ਕੰਮ ਚੱਲ ਸੋ ਚੱਲ, ਮੈਂ ਕਿਹਾ ਸਕੂਨ ਜਿਹਾ ਵੀ ਚਾਹੀਦਾ ਲੈਣਾ ਹਨਾ।
ਬਿਲਕੁਲ।
ਤੇ ਮੈਂ ਕਿਹਾ ਚਲੋ ਦਰਬਾਰ ਸਾਹਿਬ ਚੱਲਦੇ ਆਂ, ਤੇ ਤੁਹਾਨੂੰ ਫੋਨ ਕੀਤਾ।
ਇਹ ਆ ਜੀ ਪਿੰਡ ਅੱਗੇ ਆ ਜਾਣਾ ਸੀਚੇਵਾਲ, ਸੰਤ ਬਲਵੀਰ ਸਿੰਘ ਸੀਚੇਵਾਲ ਦਾ ਪਿੰਡ ਆ ਜੀ ਅੱਗੇ। ਉੱਥੋਂ ਅਸੀਂ ਚੜਾਂਗੇ ਮਸੀਹਾਂ ਤੋਂ ਸੁਲਤਾਨ ਮਸੀਹਾਂ ਤੋਂ ਲੋਹੀਆਂ ਰੋਡ ਤੇ, ਸੁਲਤਾਨਪੁਰ ਲੋਧੀ ਵਿੱਚ ਦੀ ਹੋ ਕੇ ਫੇਰ ਅਸੀਂ ਜਾਵਾਂਗੇ ਜੀ ਗੋਇੰਦਵਾਲ ਸਾਹਿਬ, ਗੋਇੰਦਵਾਲ ਸਾਹਿਬ ਤੋਂ ਤਰਨਤਾਰਨ ਸਾਹਿਬ, ਤਰਨਤਾਰਨ ਸਾਹਿਬ ਤੋਂ Amritsar. Amritsar ਗੋਲਡਨ ਗੇਟ ਤੇ ਸਾਨੂੰ ਇੱਕ ਛੋਟਾ ਜਿਹਾ ਕੰਮ ਆ ਜੀ, ਉੱਥੇ ਰੁਕਾਂਗੇ ਤੇ ਉਸ ਤੋਂ ਬਾਅਦ ਅਸੀਂ ਚੱਲਾਂਗੇ ਜੀ ਦਰਬਾਰ ਸਾਹਿਬ ਨੂੰ। ਲਓ ਜੀ, ਮੁੰਡੀ ਮੋੜ ਪਹੁੰਚ ਚੁੱਕੇ ਆ ਸੁਲਤਾਨਪੁਰ ਸਾਹਿਬ ਤੋਂ। ਅੱਗੇ ਆ ਗਏ ਸੀਗੇ, ਸੁਲਤਾਨਪੁਰ ਸਾਹਿਬ ਦਾ ਸ਼ਾਟ ਨਹੀਂ ਲਿਆ ਹੋਇਆ। ਤੋਂ ਰਸ ਪੀਤੀ ਅਸੀਂ, ਰਸ ਪੀ ਕੇ ਮੂੰਹ ਸੁੱਕ ਰਿਹਾ ਹੁਣ। ਤੇ ਹੁਣ ਅਸੀਂ ਆ ਗਏ ਮੁੰਡੀ ਮੋੜ। ਹੁਣ ਇੱਥੋਂ ਜਾਵਾਂਗੇ ਸਿੱਧਾ ਜੀ ਗੋਇੰਦਵਾਲ ਸਾਹਿਬ। ਪਿਆਸ ਬਹੁਤ ਲੱਗ ਗਈ ਸੀ ਤੇ ਬਾਬਾ ਜੀ ਨੂੰ ਭੇਜਿਆ ਪਾਣੀ ਲੈਣ। ਬਾਬਾ ਜੀ ਆਪਣੇ ਠੰਡਾ ਪਾਣੀ, ਚਿਲਡ ਪਾਣੀ ਲੈਣ ਗਏ ਹੋਏ ਆ।
ਬਹੁਤ ਪਿਆਸ ਲੱਗੀ ਆ ਭਰਾ,
ਕਿਤੇ ਵੀ ਠੰਡਾ ਪਾਣੀ ਨਹੀਂ ਮਿਲਦਾ ਸੀ, ਇੰਨੀ ਗਰਮੀ ਹੋ ਗਈ ਤੇ ਪਾਣੀ ਹਲੇ ਠੰਡਾ ਰੱਖਣਾ ਲੋਕਾਂ ਨੇ ਸਟਾਰਟ ਨਹੀਂ ਕੀਤਾ। ਪਾਣੀ ਪੀ ਕੇ ਤੇ ਚੱਲਦੇ ਆ ਜੀ ਗੋਇੰਦਵਾਲ ਸਾਹਿਬ ਵੱਲ ਨੂੰ। ਗੋਇੰਦਵਾਲ ਸਾਹਿਬ ਤੋਂ ਹੁੰਦੇ ਹੋਏ ਆਪਾਂ ਪਹੁੰਚ ਗਏ ਹਾਂ ਜੀ ਤਰਨਤਾਰਨ। ਹੁਣ ਤਰਨਤਾਰਨ ਤੋਂ Amritsar ਗੋਲਡਨ ਗੇਟ ਵੱਲ ਨੂੰ ਜਾਂਦੇ ਹਾਂ ਤੇ ਉੱਥੇ ਆਪਣਾ ਕੰਮ ਨਿਬੇੜ ਕੇ ਤੇ ਦਰਬਾਰ ਸਾਹਿਬ ਜਾਵਾਂਗੇ ਜੀ, ਮੱਥਾ ਟੇਕਾਂਗੇ। ਡਿੱਗਦੇ ਢਿੰਗਦੇ ਪਹੁੰਚ ਹੀ ਗਏ ਹਨਾ ਬਾਬਾ ਜੀ?
ਪਹੁੰਚ ਗਏ, ਪਹੁੰਚ ਗਏ।
ਗਰਮੀ ਦੱਸੋ ਕਿੱਦਾਂ ਅੱਜ?
ਗਰਮੀ ਬਹੁਤ ਹੈ ਯਾਰ, ਗਰਮੀ ਆ। ਤੀਜੀ ਚੌਥੀ ਪਾਣੀ ਦੀ ਬੋਤਲ ਆ,
ਤੇ ਦੋ ਹਿੱਲਾਂ ਪੀ ਲੀਆਂ ਆਪਾਂ, ਇਹ ਸੁਲਤਾਨਪੁਰੋਂ ਰਸ ਪੀਤੀ।
ਦੋ ਹਿੱਲਾਂ ਪੀ ਲੀਆਂ, ਤੀਜੀ ਚੌਥੀ ਪਾਣੀ ਦੀ ਬੋਤਲ ਆ। ਆ ਰਸ ਪੀਤੀ, ਉਹ ਵੱਖਰੀ ਪੀਤੀ ਆ ਹੈਂ। ਤੇ ਗਰਮੀ ਬਹੁਤ ਆ। ਬਾਕੀ ਗੋਲਡਨ ਗੇਟ ਪਹੁੰਚ ਗਏ ਆ ਆਪਾਂ। ਇੱਥੇ ਫਰੈਂਡ ਨੂੰ ਮਿਲਣਾ ਆਪਣੇ ਨੂੰ, ਤੇ ਮਿਲ ਕੇ ਤੇ ਫਿਰ ਆਪਾਂ ਗਾਂਹ ਚੱਲਦੇ ਆ, ਤੁਹਾਨੂੰ ਨਾਲੇ ਦਰਸ਼ਨ ਮੇਲੇ ਕਰਾਉਣੇ ਆ।
ਠੀਕ ਹੈ।
ਲਓ ਜੀ, ਜਿਹੜਾ ਆਪਾਂ ਨੂੰ ਗੋਲਡਨ ਗੇਟ ਕੰਮ ਸੀਗਾ ਉਹ ਆਪਾਂ ਨਿਬੇੜ ਲਿਆ ਤੇ ਉਦੋਂ ਬਾਅਦ ਆਪਾਂ ਹੁਣ ਤੁਰ ਪਏ ਆ ਦਰਬਾਰ ਸਾਹਿਬ ਨੂੰ। ਦਰਬਾਰ ਸਾਹਿਬ ਮੱਥਾ ਟੇਕ ਕੇ ਉੱਥੇ ਘੰਟਾ ਅੱਧਾ ਘੰਟਾ ਬੈਠ ਕੇ ਦੇਖਾਂਗੇ ਜੀ, ਜੇ ਤਾਂ ਮੌਸਮ ਨੂੰ ਥੋੜ੍ਹਾ ਜਿਹਾ ਫਰਕ ਪਿਆ, ਠੰਡਾ ਜਿਹਾ ਹੋਇਆ ਮੌਸਮ, ਲੱਗਾ ਵੀ ਗਰਮੀ ਥੋੜ੍ਹੀ ਘਟੀ ਆ, ਤਾਂ ਫਿਰ ਆਪਾਂ ਹੀਰੇ ਪਨੀਰ ਵਾਲੇ ਵੱਲ ਵੀ ਜਾ ਕੇ ਆਵਾਂਗੇ। ਲਓ ਜੀ, ਦਰਬਾਰ ਸਾਹਿਬ ਦੀ ਪਾਰਕਿੰਗ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਤੇ ਮੋਟਰਸਾਈਕਲ ਆਪਣਾ ਲਾ ਦਿੱਤਾ, ਆਪਾਂ ਪਾਰਕ ਕਰ ਦਿੱਤਾ ਤੇ ਹੁਣ ਚੱਲਦੇ ਹਾਂ ਮੱਥਾ ਟੇਕਣ। ਹਾਂਜੀ ਬਾਬਾ ਜੀ, ਕਿੱਥੇ ਪਹੁੰਚ ਗਏ ਆ?
ਆਪਾਂ ਪਹੁੰਚ ਗਏ ਆ ਵੀਰੇ ਮਹਾਰਾਜਾ ਰਣਜੀਤ ਸਿੰਘ ਚੌਂਕ, ਦਰਬਾਰ ਸਾਹਿਬ ਚੱਲੇ ਆ ਆਪਾਂ ਦਰਸ਼ਨ ਕਰਨ ਤੇ ਬਾਕੀ ਸੰਗਤਾਂ ਨੂੰ ਵੀ ਦਰਸ਼ਨ ਕਰਾਉਨੇ ਆ। ਠੀਕ ਆ ਜੀ, ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਾ ਹੋਇਆ ਵੀਰੇ।
ਲਓ ਜੀ, ਵਰਲਡ ਦਾ ਬੈਸਟ ਰਾਜ ਰਿਹਾ ਆ ਸਿੱਖ ਅੰਪਾਇਰ।
ਬੈਸਟ ਰਾਜ, ਬਿਲਕੁਲ ਬਿਲਕੁਲ, ਜਿਹਨੂੰ ਦੁਨੀਆ ਤਰਸਦੀ ਆ ਵੀਰ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਤਰਸਦੀ ਆ ਦੁਨੀਆ ਵੀਰ।
ਬਿਲਕੁਲ ਬਿਲਕੁਲ। ਲਓ ਜੀ, ਬਾਜ਼ਾਰ ਦਰਬਾਰ ਸਾਹਿਬ ਦਾ। ਇੱਥੇ ਤਾਂ ਚਲੋ ਅਸੀਂ ਆਉਣਾ ਹੀ ਆਉਣਾ ਸੀਗਾ ਜਦੋਂ ਕਿਤੇ Amritsar ਆਈਦਾ ਵਾ ਤੇ ਮੱਥਾ ਜ਼ਰੂਰ ਟੇਕੀ ਦਾ ਹੀ ਟੇਕੀ ਦਾ। ਹੁਣ ਜੋੜਾ ਘਰ ਦੇ ਵਿੱਚ ਜਾ ਕੇ ਜੋੜੇ ਜਮ੍ਹਾਂ ਕਰਾ ਕੇ ਅੰਦਰ ਮੱਥਾ ਟੇਕਦੇ ਆ। ਠੀਕ ਹੈ ਜੀ, ਗੁਰੂ ਘਰ ਦੀ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਆਪਾਂ ਅੰਦਰੋਂ ਵੀਡੀਓ ਘੱਟ ਹੀ ਬਣਾਉਣੀ ਹੈ ਜੀ। ਬਾਬਾ ਜੀ, ਉਹਦਾ ਜੋ ਮਰਜ਼ੀ ਆ, ਇੱਥੇ ਆ ਕੇ ਇੱਕ ਵਾਰੀ ਤਾਂ ਜਿਹੜੀ ਟੈਨਸ਼ਨ ਦੀ ਆ ਨਾ, ਉਹ ਟੈਨਸ਼ਨ ਦੀ ਛੁੱਟੀ ਹੋ ਜਾਂਦੀ ਥੋੜਾ ਟਾਈਮ ਹਨਾ।
ਸਕੂਨ ਮਿਲ ਜਾਂਦਾ, ਬਸ ਸਕੂਨ ਹੀ ਲੈਣ ਆਏ ਆ ਆਪਾਂ।
Akal takhat sahib ਤੋਂ ਮੱਥਾ ਟੇਕ ਕੇ ਤੇ ਪ੍ਰਸ਼ਾਦ ਲੈ ਕੇ ਹੁਣ ਆਪਾਂ ਜਿੱਥੇ ਸ਼ਹੀਦਾਂ ਸਿੰਘਾਂ ਦੀ ਯਾਦਗਾਰ ਆ, ਚੁਰਾਸੀ ਦੇ ਸਿੰਘਾਂ ਦੀ, ਉੱਥੇ ਆਪਾਂ ਮੱਥਾ ਟੇਕਾਂਗੇ ਜੀ। ਇਹ ਯਾਦਗਾਰ ਆ ਜੀ ਚੁਰਾਸੀ ਦੇ ਸ਼ਹੀਦ ਸਿੰਘਾਂ ਦੀ, ਜਿੱਥੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਨਾਲ ਦੇ ਸਾਥੀ ਸਿੰਘਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਇਹ ਉਹਨਾਂ ਸਾਰਿਆਂ ਸ਼ਹੀਦਾਂ ਸਿੰਘਾਂ ਦੀ ਯਾਦਗਾਰ ਆ ਜੀ। ਤੇ ਜਦੋਂ ਵੀ ਤੁਸੀਂ ਕਿਤੇ ਦਰਬਾਰ ਸਾਹਿਬ ਆਓ ਤਾਂ ਇੱਥੇ ਵੀ ਜ਼ਰੂਰ ਮੱਥਾ ਟੇਕ ਕੇ ਜਾਇਆ ਕਰੋ ਤੇ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਿਆ ਕਰੋ ਜੀ।
ਲਓ ਜੀ, ਅੰਦਰੋਂ ਮੱਥਾ ਟੇਕ ਕੇ ਇਹ ਹੁਣ ਅਸੀਂ ਬਾਹਰ ਆ ਗਏ ਆ। ਤੇ ਜਿਹੜੇ ਬਾਬਾ ਜੀ ਜਿੱਦਾਂ ਰੌਲਾ ਪਾਉਂਦੇ ਵੀ ਸਾਨੂੰ ਫੋਟੋ ਖਿੱਚਣ ਤੋਂ ਮਨਾ ਕਰਤਾ ਸਾਡਾ ਆ ਵਾ, ਇਦਾਂ ਦਾ ਕੁਝ ਨਹੀਂ ਹੈਗਾ ਜੇ ਤੁਸੀਂ ਮਰਿਆਦਾ 'ਚ ਰਹਿ ਕੇ।
ਜੇ ਪਾਤਸ਼ਾਹ ਮਰਜ਼ਾਦਾ 'ਚ ਰਹਿ ਕੇ ਤੁਸੀਂ ਖਿੱਚੋਗੇ ਹਨਾ, ਫੇਰ ਤਾਂ ਕੋਈ ਕੁਛ ਨਹੀਂ ਕਹਿੰਦਾ, ਤੇ ਜੇ ਆਪਾਂ ਫਿਰ ਮਤਲਬ ਮਰਜ਼ਾਦਾ ਤੋਂ ਬਾਹਰ ਜਾਵਾਂਗੇ, ਆਪਾਂ ਅੱਗੋਂ ਹੁੱਲੜਬਾਜੀ ਕਰਾਂਗੇ, ਵੀਡੀਓ ਬਣਾਵਾਂਗੇ, ਠੀਕ ਆ, ਉਹ ਫਿਰ ਉਹ ਚੀਜ਼ ਤਾਂ ਫਿਰ ਗਲਤ ਆ।
ਹੁੱਲੜਬਾਜੀ ਕਰਦੇ ਆ, ਹਾਂ
ਉੱਥੇ ਤਾਂ ਸਾਰਿਆਂ ਨੇ ਮਨਾਹੀ ਕਰ।
ਹਾਂ, ਇਹ ਕੋਈ ਤਾਜ ਮਹਿਲ ਨਹੀਂਗਾ ਜੀ ਜਿੱਥੇ ਤੁਸੀਂ ਹੱਥ 'ਚ ਹੱਥ ਪਾ ਕੇ ਫੋਟੋਆਂ।
ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਆ, ਇੱਥੇ ਨੀਵੇਂ ਹੋ ਕੇ ਆਉਣਾ ਪੈਂਦਾ।
ਹਾਂ, ਸਾਨੂੰ ਕਦੇ ਕੋਈ ਦਿੱਕਤ ਨਹੀਂ ਆਈ ਇਹੋ ਜੀ, ਨਾ ਸਾਨੂੰ ਕਿਸੇ ਨੇ ਰੋਕ ਟੋਕ ਕੋਈ ਕੀਤੀ ਆ, ਕਿਉਂਕਿ ਅਸੀਂ ਮਰਿਆਦਾ 'ਚ ਰਹੀਦਾ।
ਆਈਦਾ ਆਪਾਂ ਵੀ ਫੋਟੋਗ੍ਰਾਫੀ ਕਰੀਦੀ ਆ, ਇਹ ਨਹੀਂ ਕਿ
ਜਿੱਥੇ ਸਾਨੂੰ ਲੱਗਦਾ ਵਾ ਵੀ ਜਿੱਥੇ ਮਨਾਹੀ ਆ, ਉੱਥੇ ਅਸੀਂ ਆਪ ਵੀ ਸੰਕੋਚ ਕਰੀਦਾ ਜੀ। ਠੀਕ ਹੈ ਜੀ, ਠੀਕ ਹੈ ਬਾਬਾ।
ਬਿਲਕੁਲ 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 ਨੂੰ ਹੀ ਕਹਿਣਾ
ਇੱਥੇ ਕਿਉਂਕਿ ਆਪਣੇ ਪੁਰਾਣੇ ਵਾਲਾ ਕੰਮ ਹੀ ਨਹੀਂ, ਸਾਰੇ ਆਪਣੇ ਹੀ ਆ ਇੱਥੇ। ਮਹਾਰਾਜ ਨੇ ਚਾਰ ਦਰ ਚਾਰ ਦਰਵਾਜ਼ੇ ਐਵੇਂ ਨਹੀਂ ਖੋਲੇ ਹੋਏ।
ਮਹਾਰਾਜ ਨੇ।
ਜਲਿਆਂ ਵਾਲਾ ਬਾਗ ਆ ਗਿਆ, ਜਿੱਥੇ ਸਰਦਾਰ ਊਧਮ ਸਿੰਘ ਨੇ ਵੀਹਾਂ ਇੱਕੀਆਂ ਸਾਲਾਂ ਬਾਅਦ ਜਾ ਕੇ ਗੋਰੇ ਕੋਲੋਂ ਬਦਲਾ ਲਿਆ ਸੀ। ਪਰ ਅੱਜ ਸਾਡੀ ਸ਼ਰਮ ਵਾਲੀ ਗੱਲ ਆ ਬਈ ਜਿਸ ਊਧਮ ਸਿੰਘ ਨੇ ਬਦਲਾ ਗੰਨ ਨਾਲ ਲਿਆ ਸੀ, ਨਾ ਕਿ ਠੂਠੇ ਦੇ ਨਾਲ। ਠੀਕ ਹੈ ਜੀ। ਤੇ ਇੱਥੇ ਦੇਖੋ ਜੀ, ਉਹਨਾਂ ਦੀ ਛਵੀ ਕਿਹੋ ਜਿਹੀ ਦਿਖਾਈ ਗਈ ਹੈ ਸਾਡੇ ਕੋਲ ਆ, ਤੁਸੀਂ ਦੇਖ ਸਕਦੇ ਆ। ਆ ਸਰਦਾਰ ਊਧਮ ਸਿੰਘ ਦੀ ਮੂਰਤੀ ਆ। ਆ ਦੇਖੋ ਕਿਵੇਂ ਹੱਥ ਐ ਕਰਕੇ ਕਹਿਣਾ ਨਹੀਂ ਚਾਹੀਦਾ ਵੈਸੇ, ਦੇਖੋ ਕਿੰਨਾ ਗਲਤ ਦਿਖਾਇਆ ਗਿਆ, ਕਿਉਂਕਿ ਬਦਲੇ ਜਿਹੜੇ ਆ ਹਥਿਆਰਾਂ ਦੇ ਨਾਲ ਹੀ ਲਏ ਜਾਂਦੇ ਆ, ਜੁਰਤਾਂ ਨਾਲ ਲਏ ਜਾਂਦੇ ਆ। ਕੋਈ ਜੁਰਤ ਵਾਲੀ ਗੱਲਬਾਤ ਮੂਰਤੀ ਦੇ ਵਿੱਚ ਨਹੀਂ ਦਿਖ ਰਹੀ। ਤੇ ਇਹ ਜਲਿਆਂ ਵਾਲਾ ਬਾਗ ਆ, ਇਹ ਬਹੁਤ ਚਾਲਾਂ ਤਹਿਤ ਇਹ ਕੰਮ ਹੋ ਰਹੇ ਆ। ਬਾਕੀ ਆਪਣੇ ਲੋਕ ਸਮਝਦੇ ਨਹੀਂ ਪਏ ਇਹਨਾਂ ਚੀਜ਼ਾਂ ਨੂੰ, ਕਦੋਂ ਸਮਝ ਆਊਗੀ ਇਹ ਨਹੀਂ ਪਤਾ। ਪਰ ਆਹ ਜਿਹੜੀ ਮੂਰਤੀ ਬਣਾਈ ਹੈ ਬਹੁਤ ਗਲਤ ਆ ਜੀ। ਤੇ ਇੱਥੇ ਇਹਨਾਂ ਦੇ ਹੱਥ 'ਚ ਗੰਨ ਚਾਹੀਦੀ ਸੀ ਤੇ ਛਾਤੀ ਚੌੜੀ ਕਰਕੇ ਖੜੇ ਹੋਣੇ ਚਾਹੀਦੇ ਸੀਗੇ, ਕਿਉਂਕਿ ਕਿਰਦਾਰ ਬਹੁਤ ਵੱਡਾ ਵਾ।
ਲਓ ਜੀ, ਇੱਥੋਂ ਮੋਟਰਸਾਈਕਲ ਕੱਢੀਏ ਆਪਣਾ ਤੇ ਹੁਣ ਚੱਲੀਏ ਹੀਰੇ ਪਨੀਰ ਵਾਲੇ ਕੋ। ਮੈਂ ਵੀ ਉਡਾ ਕੇ ਦੇਖਦਾ ਸੀ, ਮੈਂ ਤਾਂ ਉੱਡੇ ਨਹੀਂ। ਸਹੀ ਆ, ਭਾਣੇ ਕੀਤੀ ਹੈਲਪ ਸਾਡੇ ਕਬੂਤਰ ਉਡਾਉਣ ਲਈ, ਧੰਨਵਾਦ ਵੀਰ। ਲਓ ਜੀ, ਹੀਰੇ ਪਨੀਰ ਵਾਲੇ ਵੱਲ ਚਾਲੇ ਪਾਤੇ ਆ। ਪਹੁੰਚ ਗਏ ਆ ਜੀ ਹੀਰੇ ਪਨੀਰ ਵਾਲੇ ਦੇ ਤੇ ਹੁਣ ਛਕਦੇ ਆ ਕੁਛ ਨਾ ਕੁਛ ਇੱਥੋਂ।
ਜਿਹੜਾ ਕਿ ਆਪਾਂ ਆ ਗਿਆ
Aa gya heera, shaa gya heera.
heera paneer wala, ਠੀਕ ਹੈ ਜੀ। ਤੇ ਪਨੀਰ ਅੱਜ ਚੈੱਕ ਕਰਕੇ ਦੇਖਦੇ ਆ ਵਾਕਈ ਪੋਲਾ ਵਾ, ਰੂੰ ਵਾਲਾ ਵਾ। ਤੇ ਵੀਡੀਓ 'ਚ ਤਾਂ ਬੜਾ ਕਹਿੰਦਾ ਹੁੰਦਾ ਮੇਰਾ ਪਨੀਰ ਰੂੰ ਵਾਲਾ ਆ ਜੀ।
ਵੀ ਹਾਂ, ਬਾਕੀ ਚਲੋ ਕੁਛ ਆਰਡਰ ਕਰਦੇ ਆ। ਲਓ ਜੀ, ਇੱਕ ਦੋ ਆਪਾਂ ਚਾਹ ਆਰਡਰ ਕੀਤੀਆਂ ਤੇ
ਤੇ ਇੱਕ ਆਪਾਂ ਪਨੀਰ ਵਾਲੇ ਪਕੌੜੇ ਮੰਗਾਏ ਆ, ਜਿਹੜਾ ਇਹ ਬਹੁਤ ਫੇਮਸ ਆ, ਕਹਿੰਦਾ ਹੁੰਦਾ ਰੂੰ ਵਾਲੇ ਰੂੰ ਆ ਆਪਣਾ ਪਨੀਰ, ਕਹਿੰਦਾ ਹੁੰਦਾ ਜਮਾਂ ਹੀ ਰੂੰ ਆ।
ਜਿਹਦੀਆਂ ਸਿਫਤਾਂ ਬਹੁਤ ਕਰਦਾ ਨਾ।
ਦੇਖਦੇ ਆ ਵਾਕਈ ਰੂੰ ਹੈਗਾ।
ਦੱਸ ਬਾਬਾ, ਤੋੜ ਕੇ ਦਿਖਾ।
ਤੋੜ ਕੇ ਤਾਂ ਦੇਖਣ ਨੂੰ ਵਧੀਆ ਲੱਗਾ, ਬਾਕੀ ਹੁਣ ਖਾ ਕੇ ਟੇਸਟ ਚੈੱਕ ਕਰਕੇ ਦੱਸਦੇ ਤੁਹਾਨੂੰ।
ਕਰਤਾ ਮਾੜਾ ਟੇਸਟ। ਹੂੰ
ਗੱਲਬਾਤ ਹੈਗੀ ਆ,
ਹੈਗੀ ਗੱਲਬਾਤ ਬਈ।
ਵਾਕਈ ਰੂੰ ਆ।
ਹੂੰ ਵਾਕਈ ਵੀ ਸੱਚੀ ਗੱਲਬਾਤ ਹੈਗੀ ਆ, ਬਹੁਤ ਵਧੀਆ ਟੇਸਟ ਆ ਤੇ ਬਹੁਤ ਸੌਫਟ ਆ। ਹੁਣ ਚਾਹ ਦੇਖਦੇ, ਨਾਲ ਚਾਹ ਪੀਨੇ। Aa gya heera, shaa gya heera. ਕਹਿੰਦਾ ਦਿਲ ਦਿਲ ਦਾ ਨਹੀਂ ਮਾੜਾ ਤੇਰਾ heera paneer wala. ਤੂੰ ਵੀ ਬਾਬਾ ਇੱਦਾਂ ਲਿਖਾ, ਦਿਲ ਦਾ ਨਹੀਂ ਮਾੜਾ ਤੇਰਾ ਬਾਬਾ ਰਗੜੇ ਵਾਲਾ।
ਹੂੰ ਆਪਾਂ ਵੀ ਇਹੀ ਲਵਾਉਣਾ ਹੁਣ, ਕਾਪੀ ਕਰਾਂਗੇ।
ਸਹੀ ਹੈ ਨਾ? ਚਲੋ ਚਾਹ ਪਾਣੀ ਛਕੀਏ ਤੇ ਨਿਕਲੀਏ ਇੱਥੋਂ। ਲਓ ਜੀ, ਵਾਕਈ ਬਹੁਤ ਜ਼ਿਆਦੀ ਗੱਲਬਾਤ ਆ ਸੱਚੀ। ਆਪਾਂ ਕਿਹੜਾ ਵੀ ਆਪਾਂ ਕਿਹੜਾ ਵੀ ਉਹ ਫੂਡ ਵਲੌਗਰ ਆ ਵੀ ਜਿਹੜੇ ਪੇਡ ਪ੍ਰਮੋਸ਼ਨਾਂ ਕਰਨੀਆਂ ਜਾਂ ਕਿੱਦਾਂ ਹਨਾ।
ਆਪਾਂ ਨੂੰ
ਆਪਾਂ ਤਾਂ ਪੈਸੇ ਦੇਣੇ, ਖਾਣਾ ਨਾ ਵਧੀਆ ਲੱਗਾ ਗਲਤ ਕਹਿ ਦੇਣਾ, ਵਧੀਆ ਲੱਗਾ ਤੇ ਵਧੀਆ ਕਵਾਂਗੇ। ਕਿਉਂ ਬਾਬਾ, ਕਿੱਦਾਂ ਦਾ ਲੱਗਾ ਤੈਨੂੰ?
ਬਹੁਤ ਵਧੀਆ ਲੱਗਾ, ਤਾਂ ਹੀ ਤਾਂ ਆਪਾਂ ਦੂਜੀ ਪਲੇਟ ਵੀ ਕਹਿ ਦਿੱਤੀ ਆ।
ਲਓ ਜੀ, ਬਾਬੇ ਨੇ ਇੱਕ ਪਲੇਟ ਹੋਰ ਆਰਡਰ ਕਰ ਦਿੱਤੀ ਆ। ਤੇ ਮੌਸਮ ਵੀ ਸਾਥ ਲੱਗ ਗਿਆ ਦੇਣ ਅੱਜ ਉਹਦਾ। ਵੈਸੇ ਗਰਮੀ ਬਹੁਤ ਜ਼ਿਆਦਾ ਸੀਗੀ ਆ, ਹੁਣ ਹਵਾ ਵਗੀ ਆ, ਵਧੀਆ ਮੌਸਮ ਹੋ ਗਿਆ।
ਬਾਕੀ ਚਾਹ ਪੀਂਦੇ ਆ, ਚਾਹ ਪੀ ਕੇ ਤੁਹਾਨੂੰ ਚਾਹ ਦਾ ਵੀ ਟੇਸਟ ਦੱਸਾਂਗੇ।
ਹੂੰ ਠੀਕ ਹੈ ਜੀ।
ਮਸਾਲੇਦਾਰ ਚਾਹ ਮੰਗਾਈ ਆਪਾਂ।
ਬਾਬਾ ਜੋ ਮਰਜ਼ੀ ਆ, ਹਿੱਲਾਂ ਛਿੱਲਾਂ ਜੋ ਮਰਜ਼ੀ, ਠੰਡੇ ਤੱਤੇ ਹਨਾ,
ਸਕੂਨ ਚਾਹ ਨਾਲ ਹੀ ਆਉਂਦਾ, ਜਿਹੜਾ ਚਾਹ ਨਾ ਆਉਂਦਾ ਦੁਕਾਨ
ਜਿਹੜਾ ਸਿਰ ਦੁਖਣੋਂ ਹਟਦਾ ਨਾ ਚਾਹ ਨਾਲ, ਜਿਹੜਾ ਦਰਦ ਆ ਸਿਰ ਦਾ ਉਹ ਚਾਹ ਹੀ ਚੱਕਦੀ ਆ।
ਹੱਡ ਪੈਰ ਖੋਲ ਕੇ ਰੱਖ ਦਿੰਦੀ ਆ ਇੱਕ ਵਾਰੀ ਚਾਹ।
ਹੂੰ
ਹਾਂ, ਹੱਡ ਪੈਰ ਖੋਲ ਦਿੰਦੀ ਚਾਹ,
ਚਾਹ ਵੀ ਗੁੱਡ ਆ, ਪ੍ਰਾਈਜ਼ ਵੀ ਕੋਈ ਜ਼ਿਆਦਾ ਨਹੀਂ ਹੈ ਨਾ ਚਾਹ ਦਾ, ਵੀਹ ਰੁਪਈਏ ਦੇ ਹਿਸਾਬ ਨਾਲ ਚਾਹ ਵੀ ਬਹੁਤ ਵਧੀਆ ਆ।
ਬਹੁਤ ਵਧੀਆ।
ਲਓ ਜੀ, ਇੱਕ ਵਾਰੀ ਹੋਰ। ਚਲੋ ਬਾਬਾ ਜੀ, ਚੱਕੋ ਫੱਟੇ ਤੇ ਚੱਲੀਏ ਫਿਰ।
ਆਪਣੀ ਦੂਜੀ ਪਲੇਟ ਆ ਗਈ ਆ।
ਲਓ ਜੀ, ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸੀ ਤੇ ਬਾਬਾ ਨੌਧ ਸਿੰਘ ਜੀ ਦੇ ਗੁਰਦੁਆਰੇ ਮੱਥਾ ਟੇਕ ਲਿਆ ਜੀ ਅਸੀਂ, ਤੇ ਬਾਬਾ ਜੀ ਕਹਿੰਦੇ ਦੇਗ ਪਾਣੀ ਛਕਣਾ ਆ।
ਬਾਬਾ ਜੋਗਾ ਸਿੰਘ ਜੀ ਦਾ ਪੜਾਅ ਆ ਜੀ ਤਰਨਾ ਦਲ ਵਾਲਿਆਂ ਦਾ। ਮੈਂ ਕਿਹਾ ਦੇਗ ਪਾਣੀ ਦੇ ਗੱਫੇ ਛਕ ਲਈਏ, ਸ਼ਹੀਦੀ ਦੇਗਾਂ ਦੇ ਪਹਿਰੇ ਲਾ ਲਈਏ ਆਪਾਂ ਵੀ।
ਲਓ ਜੀ, ਵਾਪਸੀ ਤੇ ਬਾਬੇ ਨੌਧ ਸਿੰਘ ਤੋਂ ਦੇਗ ਪਾਣੀ ਛਕ ਕੇ ਹੁਣ ਅਸੀਂ ਵਾਪਸੀ ਕੀਤੀ ਆ ਘਰ ਨੂੰ। ਆਹ ਤਰਨਤਾਰਨ ਸਾਹਿਬ ਦਾ ਗੇਟ ਆ ਜੀ, ਇੱਥੇ ਕਿਸੇ ਦਿਨ ਫੇਰ ਗੇੜਾ ਮਾਰਾਂਗੇ। ਹੁਣ ਆਪਾਂ ਚੱਲੀਏ ਜੀ ਗੋਇੰਦਵਾਲ ਸਾਹਿਬ ਤੋਂ, ਗੋਇੰਦਵਾਲ ਸਾਹਿਬ ਤੋਂ ਸੁਲਤਾਨਪੁਰ, ਸੁਲਤਾਨਪੁਰ ਆਪਾਂ ਆਪਣੇ ਘਰੇ। ਲਓ ਜੀ, ਸਫ਼ਰ ਕਾਫੀ ਕੱਢ ਲਿਆ ਸੀ। ਬਾਬਾ ਨੌਧ ਸਿੰਘ ਜੀ ਤੋਂ ਦੇਗ ਪਾਣੀ ਛਕ ਕੇ ਤੁਰੇ ਸੀਗੇ ਤੇ ਰਾਹ 'ਚ ਅਸੀਂ ਕਿਤੇ ਰੁਕੇ ਨਹੀਂ, ਇੱਥੇ ਆ ਕੇ ਬ੍ਰੇਕ ਲਾਈ ਆ। ਅਸੀਂ ਸੋਚਿਆ ਵੀ ਇੱਥੇ ਨਾਲੇ ਮਹਾਰਾਜ ਨੂੰ ਨਮਸਕਾਰ ਕਰਕੇ ਇੱਥੋਂ ਹੀ ਪ੍ਰਸ਼ਾਦਾ ਪਾਣੀ ਛਕ ਕੇ ਚੱਲਦੇ ਆ। ਭੁੱਖ ਲੱਗ ਗਈ ਸੀਗੀ, ਹੀਰੇ ਦਾ ਪਨੀਰ ਜਿਹੜਾ ਸੀਗਾ ਉਹਦਾ ਪਚ ਪੁੱਚ ਗਿਆ ਵਾ, ਤੇ ਹੁਣ ਇੱਥੋਂ ਮਹਾਰਾਜ ਦੇ ਦਰ ਤੋਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਘਰ ਨੂੰ ਵਾਪਸੀ ਕਰਦੇ ਆ। ਘਰੇ ਪਹੁੰਚ ਗਏ ਆ ਜੀ ਬੜੀ ਮੁਸ਼ੱਕਤ ਦੇ ਬਾਅਦ, ਬਹੁਤ ਮਿਹਨਤ ਕਰਕੇ ਘਰੇ ਪਹੁੰਚੇ ਆ।
ਬਹੁਤ ਜ਼ਿਆਦੀ ਲੰਬੀ ਮਿਹਨਤ ਕਰਕੇ, ਲੰਬੀ ਮਿਹਨਤ ਜਿਹਨੂੰ ਕਹਿੰਦੇ ਹੁੰਦੇ ਉਹ ਕਰਕੇ ਪਹੁੰਚੇ ਆ।
ਹਾਂ, ਘਰੇ ਪਹੁੰਚ ਗਏ ਆ, ਹੁਣ ਅਸੀਂ ਜਲ ਪਾਣੀ ਛਕਦੇ ਆ ਤੇ ਬਾਕੀ ਤੁਹਾਨੂੰ ਹੁਣ ਮਿਲਦੇ ਆ ਜੀ ਸਵੇਰ ਨੂੰ।